ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਆਓ ਰਲ ਕੇ ਆਪਾਂ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਾਰੇ ਸਤਿਕਾਰਯੋਗ ਸਾਥੀ, ਮੇਰੇ ਨਾਲੋਂ ਤੁਸੀਂ ਸਾਰੇ ਸੂਝਵਾਨ ਸੀਨੀਅਰ ਸਾਥੀ ਹੋ ਤੇ ਬਹੁਜਨ ਸਮਾਜ ਪਾਰਟੀ ਦੀ ਰੀੜ੍ਹ ਦੀ ਹੱਡੀ ਹੋ। ਸਰਦਾਰ ਰਘਵੀਰ ਸਿੰਘ ਰਾਮਗੜ੍ਹੀਆ ਜੀ ਬਹੁਤ ਪੁਰਾਣੇ ਪਾਰਟੀ ਦੇ ਸੀਨੀਅਰ ਆਗੂ ਨੇ। ਇਤਿਹਾਸ ਦੀ ਜਾਣਕਾਰੀ ਕਿਵੇਂ ਹੋ ਸਕਦੀ ਹੈ? ਜੇ ਤੁਸੀਂ ਵਿਹਲੇ ਸਮੇਂ ਦੇ ਵਿੱਚ ਇਤਿਹਾਸ ਨੂੰ ਪੜ੍ਹੋਗੇ, ਚਾਹੇ ਰਾਤ ਦੇ ਸਮੇਂ ਦੇ ਵਿੱਚ ਕਿਤਾਬਾਂ ਪੜ੍ਹੋ, ਇਤਿਹਾਸ ਤੇ ਨਿਗਾਹ ਮਾਰੋ, ਉਹ ਜਿੱਥੋਂ ਅਸੀਂ ਮੁੱਖ ਮੋੜੀ ਬੈਠੇ ਆ, ਉਹ ਚੀਜ਼ਾਂ ਬਾਰੇ ਜਾਣਕਾਰੀ ਹਾਸਲ ਕਰੀਏ ਕਿ ਬਾਬਾ ਸਾਹਿਬ ਦਾ ਜੀਵਨ ਕਿਸ ਤਰ੍ਹਾਂ ਸੀ, ਉਹਨਾਂ ਨੂੰ ਕਿਹੜੀਆਂ ਕਠਿਨਾਈਆਂ ਦਾ ਸਾਹਮਣਾ ਕਰਕੇ ਸਾਨੂੰ ਇੱਥੋਂ ਤੱਕ ਲੈ ਕੇ ਆਏ। ਉੱਨੀ ਸੌ ਛਪੰਜਾ ਚ ਸਾਥੋਂ ਬਾਬਾ ਸਾਹਿਬ ਹਮੇਸ਼ਾ ਲਈ ਦੂਰ ਹੋ ਗਏ ਤੇ ਅੱਜ ਵੀ ਉਹਨਾਂ ਦੇ ਸਟੈਚੂ, ਅੱਜ ਵੀ ਉਹਨਾਂ ਦੇ ਬੁੱਤ ਕਿਉਂ ਟੁੱਟੀ ਜਾਂਦੇ ਨੇ? ਅੱਜ ਵੀ ਉਹਨਾਂ ਪ੍ਰਤੀ ਇੰਨੀ ਜੈਲਸੀ ਕਿਉਂ ਆ? ਇਹ ਗੱਲਾਂ ਦਾ ਨਜ਼ਰ ਫੇਰ ਹੀ ਪਤਾ ਲੱਗੂ ਵੀ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਸਾਡੇ ਲਈ ਕੀ ਕੀਤਾ। ਸਾਹਿਬ ਸ਼੍ਰੀ ਕਾਂਸ਼ੀ ਰਾਮ ਦਾ ਸਾਰਾ ਜੀਵਨ, ਭੈਣ ਕੁਮਾਰੀ ਮਾਇਆਵਤੀ ਦਾ ਸਾਰਾ ਜੀਵਨ। ਮੈਂ ਅਠਾਰਾਂ ਤਰੀਕ ਨੂੰ ਭੈਣ ਕੁਮਾਰੀ ਮਾਇਆਵਤੀ ਦੀ ਮੀਟਿੰਗ ਦੇ ਵਿੱਚ, ਸਾਡੇ ਜਿੰਦਾ ਦੇਵੀ ਉਹਨਾਂ ਦੀ ਮੀਟਿੰਗ ਦੇ ਵਿੱਚ ਦਿੱਲੀ ਭਾਗ ਲੈਣ ਗਿਆ, ਜਿਹੜਾ ਕਿ ਅਸੀਂ ਇੱਕ ਦੂਜੇ ਤੇ ਬਹਾਨਾਬਾਜ਼ੀ ਕਰਦੇ ਹਾਂ। ਭੈਣ ਜੀ ਨੇ ਉਹ ਮੀਟਿੰਗ ਮੇਰਾ ਖਿਆਲ ਸਵਾ ਦੋ ਘੰਟੇ, ਇੰਨਾ ਲੰਬਾ ਸਟਰਗਲ ਹੋ ਗਿਆ ਭੈਣ ਜੀ ਦਾ, ਲਗਾਤਾਰ ਬਿਨਾਂ ਰੁਕੇ ਬਿਨਾਂ ਪਾਣੀ ਪੀਤੇ ਸਵਾ ਦੋ ਘੰਟੇ ਭੈਣ ਜੀ ਬੋਲੇ ਨੇ ਉਸ ਮੀਟਿੰਗ ਦੇ ਵਿੱਚ। ਇੱਕ ਗੱਲ ਮੈਂ ਤੁਹਾਡੇ ਨਾਲ ਅੱਜ ਦੇ ਮੁੱਦੇ ਤੇ ਫੇਰ ਆਉਣੇ ਆ। ਮੈਂ ਭੈਣ ਜੀ ਦੀ ਗੱਲ ਮੈਨੂੰ ਬੜੀ ਚੰਗੀ ਲੱਗੀ, ਉਹ ਗੱਲ ਮੈਂ ਸਾਂਝੀ ਤੁਹਾਡੇ ਨਾਲ ਕਰਨ ਲੱਗਿਆ। ਤਾਂ ਭੈਣ ਜੀ ਕਹਿ ਰਹੇ ਸੀ ਕਿ ਕੁਛ ਆਪਣੇ ਜਿਹੜੇ ਨੇਤਾ ਨੇ ਜਾਂ ਉਹਨਾਂ ਨੂੰ ਲਾ ਲਈਏ ਕੰਮ ਨਹੀਂ ਕਰਨਾ, ਬਹਾਨੇਬਾਜ਼ੀ, ਉਹ ਆ ਕੇ ਮੈਨੂੰ ਤਕਰੀਬਨ ਕਹਿੰਦੇ ਨੇ ਵੀ ਨੌਜਵਾਨ ਬਸਪਾ ਵੱਲ ਨਹੀਂ ਆ ਰਿਹਾ, ਨੌਜਵਾਨਾਂ ਦਾ ਝੁਕਾਅ ਬਸਪਾ ਵੱਲ ਨਹੀਂ। ਤਾਂ ਨੌਜਵਾਨਾਂ ਦਾ ਝੁਕਾਅ ਕਰਾਉਣਾ ਕਿਹਨੇ ਆ? ਉਹ ਕਹਿੰਦੇ ਤੁਸੀਂ ਵਿਆਹਾਂ ਦੇ ਵਿੱਚ ਜਾਂਦੇ ਹੋ, ਕਹਿੰਦੇ ਹੱਥ ਖੜੇ ਕਰਕੇ ਦੱਸ ਦਿਓ, ਆਪਦੇ ਧੀਆਂ ਪੁੱਤਾਂ ਨੂੰ, ਆਪਦੇ ਘਰ ਵਾਲੀ ਨੂੰ ਨਾਲ ਲੈ ਕੇ ਨਹੀਂ ਜਾਂਦੇ? ਫਿਰ ਕਹਿੰਦੇ ਤੁਸੀਂ ਕਿਤੇ ਸੁੱਖਾਂ ਲਾਹੁਣ ਜਾਂਦੇ ਹੋ, ਬਾਬਿਆਂ ਤੇ ਦੇਵੀ ਦੇਵਤਿਆਂ ਤੇ ਵੀ ਜਾਂਦੇ ਹੋ, ਪੀਰਾਂ ਤੇ ਵੀ ਜਾਂਦੇ ਹੋ, ਤਾਂ ਫਿਰ ਉੱਥੇ ਆਪਦੇ ਪਰਿਵਾਰ ਨੂੰ ਨਾਲ ਲੈ ਕੇ ਨਹੀਂ ਜਾਂਦੇ? ਤਾਂ ਸਾਰੇ ਅਸੀਂ ਇਸ ਗੱਲ ਤੇ ਖਾਮੋਸ਼ ਸੀ। ਫਿਰ ਭੈਣ ਜੀ ਨੇ ਦੱਸਿਆ, ਫਾਦਰ ਸਾਹਿਬ ਦਿੱਲੀ ਦੇ ਵਿੱਚ ਸਰਵਿਸ ਕਰਦੇ ਸੀ, ਚੌਦਾਂ ਅਪ੍ਰੈਲ ਵਾਲੇ ਦਿਨ ਉਹਨਾਂ ਨੇ ਸਾਡੇ ਸਾਰਿਆਂ ਨੂੰ ਕੱਪੜੇ ਲੈ ਕੇ ਦੇਣੇ। ਦੋ ਤਿੰਨ ਸਾਲ ਤਾਂ ਅਸੀਂ ਪਾਉਂਦੇ ਰਹੇ ਵੀ ਚੌਦਾਂ ਅਪ੍ਰੈਲ ਆਊਗੀ, ਨਵੇਂ ਸਾਰਿਆਂ ਨੂੰ ਕੱਪੜੇ, ਜਿੰਨੇ ਬੱਚੇ ਪਰਿਵਾਰ ਵੱਡਾ ਸੀ ਸਾਰਿਆਂ ਨੂੰ ਕੱਪੜੇ ਬਜ਼ੁਰਗਾਂ ਨੇ ਲੈ ਕੇ ਦੇਣੇ, ਭੈਣ ਜੀ ਦੇ ਪਿਤਾ ਜੀ ਨੇ।
ਫਿਰ ਅਸੀਂ ਦੇਖਿਆ ਅੱਗੇ ਜਾ ਕੇ ਥੋੜੀ ਜਿਹੀ ਹੋਰ ਹੋਸ਼ ਆਈ। ਇਹ ਗੱਲਾਂ ਬੜੀ ਸੁਣਨ ਵਾਲੀ ਹੈ, ਭੈਣ ਜੀ ਦੇ ਬੋਲ ਨੇ, ਉਹ ਤੁਹਾਨੂੰ ਸੁਣਾ ਰਿਹਾ। ਭੈਣ ਜੀ ਨੇ ਕਿਹਾ, ਜਦੋਂ ਮੈਂ ਚਾਰ ਪੰਜ ਸਾਲ ਹੋਰ ਮੇਰੀ ਅੱਗੇ ਉਮਰ ਵਧੀ ਬਚਪਨ ਦੇ ਵਿੱਚੋਂ, ਤਾਂ ਮੈਂ ਪਿਤਾ ਜੀ ਨੂੰ ਪੁੱਛਿਆ ਕਿ ਚੌਦਾਂ ਅਪ੍ਰੈਲ ਨੂੰ ਤੁਸੀਂ ਸਾਰੇ ਪਰਿਵਾਰ ਨੂੰ ਕੱਪੜੇ ਨਵੇਂ ਲੈ ਕੇ ਦਿੰਦੇ ਹੋ, ਚੌਦਾਂ ਅਪ੍ਰੈਲ ਨੂੰ ਹਰ ਵਾਰ ਆਪਣੇ ਘਰੇ ਖੀਰ ਬਣਦੀ ਹੈ, ਚੌਦਾਂ ਅਪ੍ਰੈਲ ਨੂੰ ਬਾਬਾ ਸਾਹਿਬ ਦੇ ਜਲਸੇ ਦੇ ਵਿੱਚ ਹਰ ਰੈਲੀ ਉੱਥੇ ਦਿੱਲੀ ਦੇ ਵਿੱਚ ਜਲਸੇ ਹੁੰਦੇ ਸੀ, ਉਹ ਜਲਸਿਆਂ ਦੇ ਵਿੱਚ ਮਤਲਬ ਕਿ ਭੈਣ ਜੀ ਕਹਿੰਦੇ ਅਸੀਂ ਉਹ ਸੁਣਨ ਜਾਂਦੇ ਹੁੰਦੇ। ਤਾਂ ਜਦੋਂ ਮੇਰੀ ਥੋੜੀ ਜਿਹੀ ਸੁਰਤ ਸੰਭਲੀ, ਮੈਂ ਦਸ ਕੁ ਸਾਲਾਂ ਦੀ ਹੋਈ, ਤਾਂ ਮੈਂ ਪਿਤਾ ਜੀ ਨੂੰ ਪੁੱਛਿਆ ਵੀ ਇਹ ਡਾਕਟਰ ਅੰਬੇਡਕਰ ਹੈ ਕੌਣ ਸੀ? ਤਾਂ ਬਾਬਾ ਫਿਰ ਉਹਨਾਂ ਨੇ ਦੱਸਿਆ ਜਿਨ੍ਹਾਂ ਦੇ ਜਨਮ ਦਿਨ ਤੇ ਸਾਨੂੰ ਕੱਪੜੇ ਮਿਲਦੇ ਨੇ, ਇਹ ਮਹਾਨ ਸ਼ਖਸੀਅਤ ਕੌਣ ਸੀ? ਤਾਂ ਫਿਰ ਮੇਰੇ ਪਿਤਾ ਨੇ ਮੈਨੂੰ ਦੱਸਿਆ ਕਿ ਬਾਬਾ ਸਾਹਿਬ ਸਾਡੇ ਰੱਬ ਸੀ, ਉਹਨਾਂ ਨੇ ਸੰਵਿਧਾਨ ਲਿਖਿਆ, ਉਹਨਾਂ ਨੇ ਵੋਟ ਲੈ ਕੇ ਦਿੱਤੀ, ਬਰਾਬਰਤਾ ਦਾ ਹੱਕ ਲੈ ਕੇ ਦਿੱਤਾ, ਨੌਕਰੀਆਂ ਦੇ ਵਿੱਚ ਰਾਖਵਾਂਕਰਨ ਲੈ ਕੇ ਦਿੱਤਾ। ਬਾਬਾ ਸਾਹਿਬ ਸਾਡੇ ਅਸਲੀ ਮਸੀਹਾ ਸੀ। ਤਾਂ ਜੇ ਮੈਨੂੰ ਪਤਾ ਲੱਗਿਆ ਤਾਂ ਭੈਣ ਜੀ ਨੇ ਫਿਰ ਕਹਿੰਦੀ ਮੈਂ ਕਿਹਾ, ਭੈਣ ਜੀ ਕਹਿੰਦੇ ਕਹਿੰਦੇ ਜੇ ਇਹ ਜੈ ਜੈਕਾਰ ਬਾਬਾ ਸਾਹਿਬ ਦੀ ਤਾਂ ਕਰਦੇ ਨੇ? ਕਹਿੰਦੇ ਹਾਂ। ਤੇ ਜੇ ਕਹਿੰਦੀ ਮੈਂ ਚੰਗੇ ਕੰਮ ਕਰੇ, ਜੇ ਮੈਂ ਚੰਗੇ ਕੰਮ ਕਰੇ ਪੜ੍ਹ ਲਿਖ ਕੇ, ਤਾਂ ਉਹਨਾਂ ਦੇ ਪਿਤਾ ਜੀ ਕਹਿਣ ਲੱਗੇ ਵੀ ਤੁਹਾਡੀ ਵੀ ਜੈ ਜੈਕਾਰ ਫਿਰ ਜ਼ਰੂਰ ਹੋਵੇਗੀ। ਤਾਂ ਕਹਿੰਦੀ ਮੈਂ ਕਿਹਾ ਫਿਰ ਵੀ ਜੇ ਜੈ ਜੈਕਾਰ ਹੋਵੇਗੀ, ਭੈਣ ਜੀ ਕਹਿਣ ਲੱਗੇ ਉਹਦੇ ਲਈ ਮੈਨੂੰ ਕੀ ਕਰਨਾ ਪਊ? ਤਾਂ ਉਹਦੇ ਲਈ ਕਹਿੰਦੇ ਤੈਨੂੰ ਪੜ੍ਹਨਾ ਲਿਖਣਾ ਪਊ, ਕਲੈਕਟਰ ਬਣਨਾ ਪਊ, ਡੀਸੀ ਬਣਨਾ ਪਊ, ਜਾਣੀ ਆਈਏਐਸ ਬਣਨਾ ਪਊ। ਤਾਂ ਭੈਣ ਜੀ ਕਹਿੰਦੇ ਉਦੋਂ ਮੈਂ ਛੇਵੀਂ ਕਲਾਸ 'ਚ, ਜਦੋਂ ਮੈਂ ਅੱਠਵੀਂ ਚ ਆਈ, ਕਹਿੰਦੀ ਮੈਂ ਕਿਹਾ ਐਂ ਤਾਂ ਗੱਲ ਬਣਦੀ ਨਹੀਂ। ਮੈਂ ਆਪਦੇ ਪਿਤਾ ਨੂੰ ਕਿਹਾ, ਪ੍ਰਿੰਸੀਪਲ ਨਾਲ ਗੱਲ ਕੀਤੀ, ਬੋਰਡ ਦੀਆਂ ਕਲਾਸਾਂ ਸੀ ਉਹ ਟਾਈਮ ਦੇ ਵਿੱਚ, ਉਦੋਂ ਨੌਵੀਂ, ਦਸਵੀਂ, ਗਿਆਰ੍ਹਵੀਂ ਇਕੱਠੀ ਹੁੰਦੀ ਹੁੰਦੀ ਸੀ, ਤਿੰਨ ਕਲਾਸਾਂ। ਜੇ ਕੋਈ ਹੁਸ਼ਿਆਰ ਬੱਚਾ ਪੇਪਰ ਦੇ ਦਿੰਦਾ, ਮੈਂ ਦਿਨ ਰਾਤ ਪੜ੍ਹਾਈ ਕੀਤੀ, ਮੈਂ ਸਿੱਧੀ ਅੱਠਵੀਂ ਪਾਸ ਕਰਕੇ ਬਾਰ੍ਹਵੀਂ ਦੇ ਵਿੱਚ ਗਈ। ਦੇਖੋ ਕਿੱਡੀ ਵੱਡੀ ਇਹ ਆਪਾਂ ਤਾੜੀਆਂ ਮਾਰ ਸਕਦੇ ਹਾਂ, ਇੱਕ ਗਰੀਬ ਪਰਿਵਾਰ ਦੇ ਵਿੱਚੋਂ ਇੰਨੀ ਮਤਲਬ ਕਿ ਪੜ੍ਹਾਈ ਕਰਕੇ। ਭੈਣ ਜੀ ਕਹਿੰਦੀ ਜਦੋਂ ਪਲੱਸ ਟੂ ਕੀਤੀ, ਫਿਰ ਮੈਂ ਬੀਏ ਕੀਤੀ, ਬੀਏ ਤੋਂ ਬਾਅਦ ਲਾ ਕੀਤਾ ਯੂਨੀਵਰਸਿਟੀ ਦੇ ਵਿੱਚ, ਤਿੰਨ ਸਾਲ ਦਾ ਮੈਂ ਦਿੱਲੀ ਦੇ ਵਿੱਚ ਰੈਗੂਲਰ ਲਾ ਕੀਤਾ, ਐਡਵੋਕੇਟ ਬਣੇ। ਫਿਰ ਜਦੋਂ ਮੈਂ ਯੂਪੀਐਸ ਦੀ ਤਿਆਰੀ ਕਰਨ ਲੱਗੀ ਤੇ ਉੱਥੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਪ੍ਰੋਗਰਾਮ ਸੀ, ਉਹ ਸ਼ਾਮ ਪ੍ਰੋਗਰਾਮ ਦੇ ਵਿੱਚ ਗਈ। ਬਾਬੂ ਜਗਜੀਵਨ ਰਾਮ, ਜਿਨ੍ਹਾਂ ਨੂੰ ਕਾਂਗਰਸ ਕਹਿੰਦੀ ਸੀ ਪ੍ਰਧਾਨ ਬਣਾਊ, ਕਿਉਂਕਿ ਸਾਹਿਬ ਕਹਿੰਦੇ ਹੁੰਦੇ ਸੀ ਕਿ ਕਾਂਗਰਸ ਸਾਨੂੰ ਪੋਸਟ ਦੇ ਸਕਦੀ ਆ, ਪਾਵਰ ਕਦੇ ਵੀ ਨਹੀਂ ਦਿੰਦੀ। ਆਮ ਆਦਮੀ ਪਾਰਟੀ ਸਾਡੇ ਬੰਦਿਆਂ ਨੂੰ ਪੋਸਟ ਦੇ ਸਕਦੀ ਆ, ਪਰ ਪਾਵਰ ਕਦੇ ਨਹੀਂ ਦਿੰਦੀ। ਆ ਕਈ ਲੱਗੇ ਹੋਏ ਨੇ ਨਾ ਇੱਥੋਂ ਇੱਥੋਂ ਜੇ ਆ ਲਈ ਫਿਰਦੇ ਨੇ, ਫੁੱਲ ਜੇ ਚੱਕੀ ਫਿਰਦੇ ਨੇ, ਜਿਹੜੇ ਭਗੌੜੇ ਹੋਏ ਹੋਏ ਲੋਕ ਨੇ। ਜੇ ਇੰਨੇ ਹੀ ਚਾਅ ਆਉਂਦਾ ਤਾਂ ਫਿਰ ਉਧਰ ਹੀ ਖੜ ਜਾਓ।
ਤਾਂ ਇਸ ਕਰਕੇ ਮੈਂ ਕਹਿਣਾ ਚਾਹਣਾ, ਆਮ ਆਦਮੀ ਪਾਰਟੀ ਸਾਨੂੰ ਪੋਸਟ ਦੇ ਸਕਦੀ ਆ, ਲਾ ਸਕਦੀ ਆ, ਚੇਅਰਮੈਨ ਵੀ ਲਾ ਸਕਦੀ ਆ, ਕੋਈ ਮੰਤਰੀ ਵੀ ਬਣਾ ਸਕਦੀ ਆ, ਬਣੇ ਹੋਏ ਨੇ। ਬੁਢਲਾਡੇ ਵਾਲੇ ਕਿਉਂ ਭੁੱਲਦੇ ਨੇ ਕਿ ਆ ਨਾਨਕਸਰ ਬੁੰਗਾ ਜਦੋਂ ਗੁਰਦੁਆਰੇ ਤੇ ਹਮਲੇ ਹੋ ਰਹੇ ਸੀ ਤੇ ਬੁੱਧਰਾਮ ਦੀ ਜੀਭ ਨਹੀਂ ਤਾਲੂਏ ਨਾਲੋਂ ਲਹੀ ਵੀ ਇਹ ਗੱਲ ਮਾੜੀ ਹੈ ਤੇ ਇਹ ਗੁਰੂ ਘਰ ਤੇ ਹਮਲਾ ਕਿਉਂ, ਇਹ ਬੋਲ ਨਹੀਂ ਸਕਦੇ ਉੱਥੇ ਜਾ ਕੇ। ਮੇਰਾ ਕਹਿਣ ਦਾ ਮਤਲਬ, ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ, ਹੋਰ ਬੀਜੇਪੀ ਸਾਡੇ ਬੰਦਿਆਂ ਨੂੰ ਪੋਸਟਾਂ ਜ਼ਰੂਰ ਦੇ ਸਕਦੀਆਂ, ਪਰ ਪਾਵਰ ਨਹੀਂ ਉਹ ਦੇ ਸਕਦੀਆਂ ਕਿ ਉਹ ਪਾਵਰ ਦੇ ਕੇ ਸਾਡੇ ਸਮਾਜ ਦਾ ਭਲਾ ਹੋ ਜਾਏ, ਸਾਡੇ ਦੁੱਖ ਦਰਦ ਦੂਰ ਹੋ ਜਾਣ। ਇਹ ਭੁਲੇਖਾ, ਕਿਉਂਕਿ ਬਾਨਵੇਂ ਐਮਐਲਏ ਜਿੱਤਣ ਦੇ ਵਿੱਚ ਵੱਡੇ ਪੱਧਰ ਤੇ ਸਾਡੇ ਸਮਾਜ ਦੇ ਵਿੱਚ ਬੈਠੇ ਨੇ, ਇੱਕ ਵੀ ਵਿਧਾਨ ਸਭਾ ਦੇ ਵਿੱਚ ਸਾਡੀ ਗੱਲ ਨਹੀਂ ਕਰਦਾ। ਸਿਰਫ ਇੱਕੋ ਇੱਕ ਵਿਧਾਇਕ ਬਸਪਾ ਦੇ ਸਿਰਫ ਸਾਡੇ ਹੱਕਾਂ ਦੇ ਲਈ ਬੋਲਦੇ ਨੇ। ਇੱਥੇ ਹੁਣ ਕਈ ਬੰਦੇ ਕਹਿ ਦਿੰਦੇ ਨੇ ਬਈ ਇਦਾਂ ਭੈਣ ਜੀ ਨੂੰ ਗਲਤ ਲੱਗਿਆ, ਭੈਣ ਜੀ ਨੂੰ ਲੱਗਿਆ ਵੀ ਪਾਰਟੀ ਦੀਆਂ ਉਹ ਬਹਿ ਕੇ ਗੱਲਾਂ ਕਰਨ ਵਾਲੀਆਂ, ਵੀ ਇਹ ਗੱਲ ਗਲਤ ਹੋਈ, ਤਾਂ ਭੈਣ ਜੀ ਇਹੋ ਜਿਹੀ ਨੇਤਾ ਸਾਡੀ ਆਪਦੇ ਸਕੇ ਭਤੀਜੇ ਦੇ ਖਿਲਾਫ ਵੀ ਸਟੈਂਡ ਲਿਆ, ਸਕੇ ਭਤੀਜੇ ਦੇ ਖਿਲਾਫ ਸਟੈਂਡ ਲਿਆ। ਉਹ ਸੋਚ ਕੇ ਦੇਖਿਓ, ਤੇ ਸਕੇ ਭਤੀਜੇ ਦੇ ਖਿਲਾਫ ਜਦੋਂ ਸਟੈਂਡ ਲਿਆ, ਫਿਰ ਭਮੀਸ਼ਮ ਤਾਂ ਵਿੱਚੇ ਹੁੰਦੇ ਨੇ। ਸਕੇ ਭਤੀਜੇ ਕੋਲੇ ਵੀ ਬਹੁਤ ਆਫਰਾਂ ਆਈਆਂ ਹੋਣਗੀਆਂ, ਬਸ ਤੈਨੂੰ ਤਾਂ ਤੇਰੀ ਭੂਆ ਭੈਣ ਜੀ ਨੇ ਕੱਢਤਾ ਤੇ ਆ ਜਾ ਹੁਣ ਉਹ ਪਾਰਟੀ ਜੁਆਇਨ ਕਰ ਲਾ। ਆਈਆਂ ਹੋਣੀਆਂ ਕਿ ਨਹੀਂ? ਬੋਲ ਕੇ ਦੱਸੋ, ਬੋਲ ਕੇ ਦੱਸ ਦੋ। ਸੁਭਾਅ ਕੀ ਆ? ਆਈਆਂ ਹੀ ਹੋਣਗੀਆਂ ਵੀ ਇੱਧਰ ਆ ਜਾਓ ਯਾਰ, ਤੈਨੂੰ ਆਹ ਅਹੁਦਾ ਦਿੰਨੇ ਆ, ਮੈਨੂੰ ਤਾਂ ਪਤਾ ਵੀ ਤੈਨੂੰ ਆ। ਪਰ ਉਹ ਛੋਟੇ ਛੋਟੇ ਲਾਲਚਾਂ ਦੇ ਵਿੱਚ ਗਿਆ ਨਹੀਂ। ਉਹਨੇ ਮਹਿਸੂਸ ਕੀਤਾ ਮੇਰੀ ਗਲਤੀ ਆ, ਤੇ ਮਹਿਸੂਸ ਹੋਣ ਤੋਂ ਬਾਅਦ ਭੈਣ ਜੀ ਨੇ ਫੇਰ ਇਸ ਦੇਸ਼ ਦਾ ਉਹਨਾਂ ਨੂੰ ਇੱਕ ਵੱਡਾ ਨੇਤਾ ਉਭਾਰ ਕੇ ਭੈਣ ਜੀ ਨੇ ਸਾਡੇ ਹੱਕਾਂ ਦੇ ਲਈ ਲੈ ਕੇ ਆਏ, ਉਹਨੂੰ ਰਾਸ਼ਟਰੀ ਕੋਆਰਡੀਨੇਟਰ ਸਾਡੇ ਤੇ ਲਾਇਆ ਕਿ ਨੌਜਵਾਨਾਂ ਨੂੰ ਹੋਰ ਪ੍ਰੇਰਿਤ ਕੀਤਾ ਜਾਵੇ। ਦੂਸਰੀ ਗੱਲ ਤਾਂ ਭੈਣ ਜੀ ਨੇ ਕਿਹਾ, ਭੈਣ ਜੀ ਵਾਲੀ ਗੱਲ ਆਪਾਂ ਕਰ ਰਹੇ ਸੀ, ਤਾਂ ਉੱਥੇ ਜਗਜੀਵਨ ਰਾਮ ਦਾ ਪ੍ਰੋਗਰਾਮ ਸੀ ਤੇ ਉਹਦੇ ਮੰਚ ਦੇ ਉੱਤੇ ਜਿਹੜਾ ਵੀ ਉੱਠਦਾ ਸੀ ਸਾਰੇ ਹਰੀਜਨ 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 ਕਹਿ ਰਹੇ ਸੀ। ਭੈਣ ਜੀ ਕਹਿੰਦੇ ਮੈਂ ਉੱਥੇ ਸਟੈਂਡ ਲਿਆ, ਵਿਰੋਧ ਕੀਤਾ, ਵਟ ਹਰੀਜਨ, ਕੀ ਹਰੀਜਨ ਹੁੰਦਾ, ਤਾਂ ਮੈਂ ਉੱਥੇ ਵਿਰੋਧ ਕਰਕੇ ਦੇਸ਼ ਦੇ ਚਰਚਿਆਂ ਦੇ ਵਿੱਚ ਆਈ।